ਜੇ ਆਪਾਂ ਕੈਨੇਡਾ ਦੀ ਗੱਲ ਕਰੀਏ ਤੇ ਇੱਥੇ ਫ੍ਰੀਕੁਐਂਟ shootouts ਆਪਾਂ ਸਭ ਨੂੰ ਪਤਾ ਹੀ ਆ। ਆਪਣੇ ਪੀਲ ਰੀਜਨ ਦੇ ਵਿੱਚ, ਮਿਸੀਸਾਗਾ 'ਚ, ਬਰੈਂਪਟਨ ਦੇ ਵਿੱਚ 2023 ਦੇ ਮੈਂ ਫਿਗਰਸ ਕੱਢ ਰਿਹਾ ਸੀ, 80 ਸ਼ੂਟ ਆਊਟ ਹੋਏ ਇੱਥੇ। 2024 ਦੇ ਪਹਿਲੇ ਹਾਫ ਦੇ ਵਿੱਚ ਹੀ 75 ਸ਼ੂਟ ਆਊਟ ਹੋ ਗਏ। ਮੈਂ ਕਾਫੀ ਸੋਸ਼ਲ ਮੀਡੀਆ ਤੇ ਘੋਖ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਪੂਰੇ ਫਿਗਰਸ 2024 ਦੇ ਨਹੀਂ ਮਿਲੇ। ਸੋ ਇੱਕ ਬੜੀ ਇੰਟਰਸਟਿੰਗ, ਦਿਲਚਸਪ ਗੱਲ ਹੈ, ਕਿਉਂਕਿ ਮੈਂ ਸਾਰੀ ਉਮਰ, I was a journalist all my life, ਕਈ ਗੱਲਾਂ ਕਾਮਨ ਵੀ ਹੁੰਦੀਆਂ ਵਾ ਇੱਥੋਂ ਦੀ ਪੁਲਿਸ ਔਰ ਪੰਜਾਬ ਦੀ ਔਰ ਇੰਡੀਆ ਦੀ ਪੁਲਿਸ ਦੇ ਵਿੱਚ। ਜਦੋਂ ਕੋਈ ਚੀਜ਼ ਲੱਗੇ ਨਾ ਵੀ ਸੂਟ ਨਹੀਂ ਕਰਦੀ ਸਾਨੂੰ, ਉਹ ਫਿਰ ਫਿਗਰਸ ਜਿਹੜੀਆਂ ਵਾ ਉਹ ਉਹਨਾਂ ਨੂੰ ਫੱਜ ਕਰ ਲੈਂਦੇ ਆ ਜਾਂ ਉਹਨਾਂ ਨੂੰ ਦੱਸਦੇ ਨਹੀਂ ਗੇ, ਕਹਿੰਦੇ ਜੀ ਇਹਨਾਂ ਨੂੰ ਹਾਲੀ ਅਸੀਂ ਟੈਬੂਲੇਟ ਕਰ ਰਹੇ ਹਾਂ। ਸੋ ਐਗਜ਼ੈਕਟਲੀ ਕਿੰਨੀਆਂ ਸ਼ੂਟਿੰਗਸ ਹੋਈਆਂ, ਇਹਦੇ ਕੋਈ ਐਗਜ਼ੈਕਟਲੀ ਫਿਗਰਸ ਹੁਣ ਸਾਡੇ ਕੋਲ ਨਹੀਂ ਹੈ, ਅਨਲੈਸ ਕੋਈ ਇਹਨੂੰ ਸਪੈਸੀਫਿਕਲੀ ਮੰਗੇ, ਜਿਵੇਂ ਮੇਰੇ ਪੱਤਰਕਾਰ ਸਾਥੀ ਨੇ ਇਹ ਡਿਟੇਲਸ ਮੰਗੀਆਂ ਸਰੀ ਦੇ ਵਿੱਚ। ਔਰ ਸਰੀ ਦੇ ਵਿੱਚ ਪਹਿਲੇ 7 ਮਹੀਨਿਆਂ 'ਚ 2025 ਦੇ ਵਿੱਚ 43 ਸ਼ੂਟਿੰਗ ਇਨਸੀਡੈਂਟਸ ਹੋਏ ਆ, 43, ਜਿਨ੍ਹਾਂ ਚੋਂ 21 ਜਿਹੜੇ ਆ ਉਹ ਰੈਂਸਮ, ਫਿਰੌਤੀ ਮੰਗਣ ਵਾਸਤੇ ਸੀ।